ਬਾਣੀਆ ਝੂਠ ਬੋਲ ਕੇ ਕੀ ਖੱਟਦਾ, ਦੁਕਾਨਦਾਰ ਘੱਟ ਤੋਲ ਕੇ ਕੀ ਵੱਟਦਾ। ਉਹ ਵੱਟਿਆ ਇੱਕ ਸਿਆਸਤਦਾਨ ਈ ਐ, ਜਿਹੜਾ ਆਪੇ ਥੁੱਕਦਾ ਤੇ ਆਪੇ ਚੱਟਦਾ। ਸੋ ਸਾਥੀਓ, ਅੱਜ ਦਾ ਜਿਹੜਾ ਇਹ ਵਾਕ ਆ, ਇਹ ਸਾਡੇ ਅੰਮ੍ਰਿਤਸਰ ਦੇ ਸ਼੍ਰੋਮਣੀ ਕਵੀ ਦਰਸ਼ਨ ਸਿੰਘ ਵੱਟਾ ਦਾ ਐ, ਜਿਹੜੇ 1960 ਦੇ ਵਿੱਚ, ਉਹਨਾਂ ਦਹਾਕਿਆਂ ਦੇ ਵਿੱਚ ਲਗਭਗ ਕਾਂਗਰਸ ਪਾਰਟੀ ਦੀਆਂ ਸਟੇਜਾਂ ਤੋਂ ਕਵਿਤਾ ਬੋਲਦੇ ਹੁੰਦੇ ਸੀਗੇ। ਇਹਦੇ ਅੱਜ ਦੇ ਜਿਹੜੇ ਹਾਲਾਤ ਆ, ਅੱਜ ਦਾ ਜਿਹੜਾ ਪੰਜਾਬ ਦਾ ਰਾਜਨੀਤਿਕ ਮਾਹੌਲ ਆ, ਉਹਦੇ ਉੱਤੇ ਪੂਰਾ ਢੁਕ ਰਿਹਾ ਆ। ਸਾਥੀਓ, ਜਿਸ ਤਰੀਕੇ ਦੇ ਨਾਲ ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਨੇ ਆਪਣੇ ਫਾਇਦਿਆਂ ਵਾਸਤੇ ਆਪਣੀ ਜਿਹੜੀ ਵਿਚਾਰਧਾਰਾ ਉਹਨੂੰ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਕੱਪੜੇ ਬਦਲਣ ਵਾਂਗੂ ਪਾਰਟੀਆਂ ਬਦਲੀਆਂ ਆ, ਉਹਨਾਂ ਨੂੰ ਮੇਰਾ ਇਹ ਕਟਾਕਸ਼ ਆ। ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਕੋਈ ਜਨਾਨੀ ਜਿਹਦਾ ਵਿਆਹ ਕੀਤਾ ਜਾਂਦਾ ਸੀ ਤੇ 6 ਮਹੀਨਿਆਂ ਬਾਅਦ ਉਹਦਾ ਘਰ ਵਾਲਾ ਮਰ ਜਾਂਦਾ ਸੀ ਨਾ, ਤੇ ਉਹਨੂੰ ਘਰ ਦੇ ਪੁੱਛਦੇ ਸੀ ਵੀ ਪੁੱਤ, ਤੇਰਾ ਕਿਤੇ ਹੋਰ ਵਿਆਹ ਕਰ ਦਈਏ? ਉਹ ਕਹਿੰਦੀ ਸੀ ਵੀ ਮੈਂ ਹੁਣ ਇੱਥੇ ਵਿਆਹੀ ਗਈ ਆਂ, ਮੈਂ ਇੱਥੇ ਹੀ ਮਰ ਜਾਣਾ, ਮੈਂ ਕਿਤੇ ਦੂਜੀ ਥਾਂ ਨਹੀਂ ਬਹਿਣਾ। ਪਰ ਜਿਸ ਤਰੀਕੇ ਨਾਲ ਇਹ ਸਿਆਸੀ ਬੰਦਿਆਂ ਨੇ ਮਾਹੌਲ ਬਣਾ ਦਿੱਤਾ, ਆਪਣੇ ਫਾਇਦੇ ਲਈ ਪਾਰਟੀਆਂ 'ਚ ਜਾ ਰਹੇ ਆ, ਆਪਣੀਆਂ ਬਦਲ ਰਹੇ ਆ, ਆਪਣੇ ਫਾਇਦੇ ਦੇ ਲਈ ਇੱਕ ਥਾਂ ਤੋਂ ਦੂਜੀ ਥਾਂ ਜਾ ਰਹੇ ਆ, ਉਹਦੇ ਨਾਲ ਸਿਆਸੀ ਬੰਦਿਆਂ ਦੇ ਉੱਤੇ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਉੱਠ ਜਾਣਾ। ਸੋ ਮੇਰੀ ਬੇਨਤੀ ਆ ਵੀ ਤੁਸੀਂ ਕਿਤੇ ਇਤਿਹਾਸ ਦੇ ਵਿੱਚ ਤੁਹਾਡਾ ਨਾਂ ਕਾਲੇ ਅੱਖਰਾਂ 'ਚ ਨਾ ਲਿਖਿਆ ਜਾਵੇ ਵੀ ਇਹਨਾਂ ਬੰਦਿਆਂ ਨੇ ਜਿਹੜਾ ਪੰਜਾਬ ਦਾ ਸਿਆਸੀ ਮਾਹੌਲ ਸੀ, ਪੰਜਾਬ ਦਾ ਸਿਆਸੀ ਲੋਕਾਂ ਦਾ ਕੱਦ ਸੀ, ਨੀਵਾਂ ਕੀਤਾ। ਸੋ ਮੇਰੀ ਬੇਨਤੀ ਆ ਵੀ ਤੁਸੀਂ ਇੱਕ ਇੱਕ ਵਾਰੀ ਜਿਸ ਤਰ੍ਹਾਂ ਪਾਰਟੀਆਂ ਬਦਲਦੇ ਜੇ, ਜ਼ਰੂਰ ਸੋਚੋ ਤੇ ਉਹਨਾਂ ਲੋਕਾਂ ਨੂੰ ਜਿਹੜੇ ਮੇਰੇ ਵਰਗੇ ਆ, ਜਿਨ੍ਹਾਂ ਨੇ ਕੁਝ ਨਹੀਂ ਬਣਨਾ, ਸਾਰੀ ਜ਼ਿੰਦਗੀ ਪਾਰਟੀਆਂ ਨੂੰ ਵੋਟਾਂ ਹੀ ਪਵਾਉਣੀਆਂ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਇਹੋ ਜਿਹੇ ਪਾਰਟੀਆਂ ਬਦਲਦੇ, ਇਹਨਾਂ ਨੂੰ ਬਿਲਕੁਲ ਵੋਟਾਂ ਨਾ ਪਾਓ ਤੇ ਇਹਨਾਂ ਦੀਆਂ ਇਲੈਕਸ਼ਨਾਂ 'ਚ ਕੋਈ ਕੰਮ ਨਾ ਕਰੋ। ਤੇ ਮੇਰੀ ਬੇਨਤੀ ਆ ਉਹਨਾਂ ਪਾਰਟੀਆਂ ਨੂੰ ਵੀ, ਸਿਆਸੀ ਪਾਰਟੀਆਂ ਨੂੰ, ਜਿਨ੍ਹਾਂ ਦੇ ਵਿੱਚੋਂ ਬੰਦੇ ਜਾ ਰਹੇ ਆ, ਲਗਭਗ ਸਾਰੀਆਂ ਪਾਰਟੀਆਂ ਆ, ਤੇ ਜਿਨ੍ਹਾਂ 'ਚ ਬੰਦੇ ਆ ਰਹੇ ਆ, ਤੁਸੀਂ ਕਿਰਪਾ ਕਰਕੇ ਆਪਣਾ ਆਤਮ ਮੰਥਨ ਜ਼ਰੂਰ ਕਰੋ, ਆਪਣੀਆਂ ਕਮੇਟੀਆਂ ਬਣਾਓ ਵੀ ਉਹਦਾ ਕਾਰਨ ਕੀ ਆ, ਕੀ ਕੋਈ ਧੜੇਬਾਜ਼ੀ ਆ ਕਿ ਕਿਉਂ ਜਿਹੜੇ ਲੀਡਰ ਆ ਨਾਰਾਜ਼ ਹੋ ਰਹੇ ਆ। ਜਦੋਂ ਕਿਸੇ ਸ਼ਹਿਰ ਦੇ ਵਿੱਚ ਕੋਈ ਇੱਕ ਬਿਮਾਰੀ ਨਾਲ ਚਾਰ ਬੰਦੇ ਮਰ ਜਾਂਦੇ ਆ, ਉੱਥੋਂ ਦਾ ਮਹਿਕਮਾ ਉੱਥੇ ਜ਼ਰੂਰ ਆਪਣੀ ਮੀਟਿੰਗ ਕਰਦਾ ਆ ਤੇ ਗਲੀਆਂ ਦੇ ਵਿੱਚ ਦਵਾਈ ਵੀ ਛਿੜਕਦਾ ਆ, ਨਾਲੀਆਂ ਦੇ ਵਿੱਚ ਵੀ ਛਿੜਕਾਓ ਕਰਦਾ ਵੀ ਤਾਂ ਜੋ ਬਿਮਾਰੀ ਨਾ ਵਧੇ। ਸੋ ਮੇਰੀ ਬੇਨਤੀ ਆ ਸਿਆਸੀ ਪਾਰਟੀਆਂ ਨੂੰ ਵੀ ਤੁਸੀਂ ਵੀ ਆਪਣਾ ਜਿਹੜਾ ਆ ਮੀਟਿੰਗ ਕਰਕੇ, ਮੰਥਨ ਕਰਕੇ, ਜਿਹੜਾ ਇਹ ਕਾਰਨ ਆ ਜਿਹਦੇ ਕਰਕੇ ਜਿਹੜਾ ਬੇਵਿਸ਼ਵਾਸੀ ਬਣ ਰਹੀ, ਜਿਹਦੇ ਕਰਕੇ ਲੀਡਰ ਛੱਡ ਕੇ ਜਾ ਰਹੇ ਆ, ਉਹਦਾ ਕਾਰਨ ਲੱਭ ਕੇ ਉਹਦਾ ਹੱਲ ਜ਼ਰੂਰ ਕਰੋ।